ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਵੀਰ ਨਿਸ਼ਾਨ ਦੇ ਘਰੇ ਆਏ ਆ ਦੋਸਤੋ, ਤੇ ਪਸ਼ੂ ਹਰ ਵਾਰ ਦੀ ਤਰ੍ਹਾਂ ਅੱਜ ਤੁਹਾਨੂੰ ਛੇ ਨਗ ਦਿਖਾ ਦਾਂਗੇ। ਛੇ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਵਿਕਾਊ ਆ, ਜਿਨ੍ਹਾਂ ਦੇ ਵਿੱਚ ਤਿੰਨ ਮੱਝਾਂ ਬਿਲਕੁਲ ਸੂਈਆਂ ਸਵਾਈਆਂ ਮਿਲਣਗੀਆਂ ਤੁਹਾਨੂੰ ਤੇ ਤਿੰਨ ਬਿਲਕੁਲ ਗੱਭਣ ਨੇ। ਅੱਜ ਦੋਸਤੋ ਤੇਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਸੋ ਆਜੋ ਮਿਲਾਉਂਦੇ ਆ ਵੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਹਾਂਜੀ ਵੀਰੇ, ਸਭ ਤੋਂ ਪਹਿਲਾਂ ਨਿਸ਼ਾਨ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣਾਂ ਭਰਾਵਾਂ ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਕਿਰਪਾ ਜੀ ਵਾਹਿਗੁਰੂ, ਤੁਸੀਂ ਸੁਣਾਓ ਵੀਰ ਜੀ।
ਬਹੁਤ ਵਧੀਆ ਨਿਸ਼ਾਨ ਭਾਈ, ਠੀਕ ਠਾਕ। ਤੇ ਅੱਜ ਪਸ਼ੂ ਛੇ ਮੱਝਾਂ ਵਿਖਾ ਦਈਏ, ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੂਈਆਂ ਸਵਾਈਆਂ, ਤਿੰਨ ਗੱਭਣ ਨੇ।
ਹਾਂ ਹਾਂਜੀ, ਛੇ ਆ ਜੀ। ਹਾਂਜੀ। ਹਾਂਜੀ।
ਠੀਕ। ਤੇ ਦਿਨ ਕਿੰਨੇ ਕਿੰਨੇ ਲੈ ਕੇ ਜਾਣਗੀਆਂ ਜੇ ਘੱਟੋ ਘੱਟ ਵੀ ਗੱਭਣ ਜਿਹੜੀਆਂ?
ਦਿਨ ਹਫਤੇ ਦੇ ਅੰਦਰ ਅੰਦਰ ਹੀ ਮੱਝਾਂ ਸੂੰਦੀਆਂ ਜੀ।
ਇੱਕ ਹਫ਼ਤੇ ਦੇ ਅੰਦਰ ਅੰਦਰ ਸੂੰਦੀਆਂ ਨੇ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਮੱਝਾਂ ਦਾ ਦੋਸਤੋ ਵਪਾਰ ਦਾ ਕੰਮ ਆ, ਮੱਝਾਂ ਹੀ ਜ਼ਿਆਦੀਆਂ ਤੁਹਾਨੂੰ ਵੇਖਣ ਦੇ ਵਿੱਚ ਇਸ ਘਰੋਂ ਮਿਲਦੀਆਂ। ਕੋਈ ਵਹਿੜ ਇੱਕ ਅੱਧਾ ਨਾਗ ਆ ਜਾਵੇ ਤੇ ਉਹ ਜਿਹੜੀ ਆ ਸੇਲ ਦੇ ਵਿੱਚ ਉਹ ਵੀ ਪਾ ਦਈਦੀ ਆ, ਪਰ ਜ਼ਿਆਦਾਤਰ ਪਸ਼ੂ ਜਿਹੜੇ ਮੱਝਾਂ ਝੋਟੀਆਂ ਹੀ ਇਸ ਘਰੋਂ ਜਿਹੜੀਆਂ ਨਿਕਲਦੀਆਂ ਨੇ, ਵਿਕਰੀ ਵਾਲੇ ਪਸ਼ੂ ਹੁੰਦੇ ਆ। ਤੇ ਬਾਈ ਨਿਸ਼ਾਨ, ਪਹਿਲੇ ਨੰਬਰ ਤੋਂ ਕਰੀਏ ਸਟਾਰਟ, ਇੱਧਰਲੇ ਇੱਕ ਪਾਸਿਓਂ ਦਿਖਾਈਏ ਵੀਰਾਂ ਨੂੰ, ਪੂਰੀ ਇਨਫੋਰਮੇਸ਼ਨ ਦਈਏ ਕੀ ਅੱਜ ਮੱਝਾਂ ਦੇ ਥੱਲੇ ਰਿਕਾਰਡ ਹੈਗਾ ਦੁੱਧ ਦਾ, ਕੀ ਰੇਟ ਭਾਅ ਪੜਦਾ ਰਹੇਗਾ।
ਹਾਂਜੀ ਹਾਂਜੀ। ਹਾਂਜੀ।
ਠੀਕ ਆ। ਇੱਕ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਇਹ ਜਿਹੜੀ ਮੱਝ ਦੇਖ ਰਹੇ ਹੋ, ਕੱਦ ਕਾਠੀ ਪੂਰਾ ਉੱਚਾ ਹੈਗਾ। ਮੈਂ ਜਿਹੜਾ ਬੋਡੀ ਸਟਰਕਚਰ ਆ ਪੂਰਾ ਜਿਹੜਾ ਬਣਤਰ ਤੁਹਾਨੂੰ ਦੱਸ ਦਵਾਂ ਵੀ ਕੱਦ ਕਾਠੀ ਦੀ ਉੱਚੀ ਆ। ਠੀਕ ਆ, ਵਧੀਆ ਕੱਦ ਕਾਠ ਆ ਤੇ ਥਣ ਲੇਵੇ ਦੀ ਪੂਰੀ ਸਫਾਈ ਆ ਤੇ ਅਡਰ ਕੁਆਲਿਟੀ ਵੀ ਚੰਗੀ ਖੁੱਲੀ ਆ। ਆਹ ਕਰੋ ਚੈੱਕ ਜੀ। ਅੱਛਾ ਨਿਸ਼ਾਨ ਭਾਈ, ਕੀ ਇਹਦਾ ਡਿਟੇਲ ਕੀ ਹੈਗੀ ਆ?
ਇਹ ਵੀਰ ਜੀ ਪੰਦਰਾਂ ਕੁ ਦਿਨ ਦੀ ਸੂਈ ਆ।
ਪੰਦਰਾਂ ਕੁ ਦਿਨਾਂ ਦੀ।
ਹਾਂਜੀ, ਇਹਦੇ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ।
ਅੱਛਾ ਜੀ।
ਹਾਂਜੀ, ਬਾਕੀ ਤੇਰਾਂ ਲੀਟਰ ਦੀ ਭਾਵੇਂ ਕੋਈ ਆਪਣਾ ਕੋਈ ਵੀਰ ਗਰੰਟੀ ਲੈ ਜੇ ਜਿਹਨੇ ਔਨਲਾਈਨ ਮੰਗਾਉਣੀ ਆ।
ਹਾਂਜੀ ਹਾਂਜੀ।
ਬਾਕੀ ਇੱਥੇ ਚੌਦਾਂ ਕਿੱਲੋ ਦੁੱਧ ਚਵਾ ਕੇ ਦੇ ਦਾਂਗੇ ਜੀ।
ਹੂੰ ਜੇਕਰ ਕੋਈ ਆਨਲਾਈਨ ਖਰੀਦਦਾ ਤਾਂ ਤੇਰਾਂ ਲੀਟਰ ਦੀ ਗਰੰਟੀ ਹੈ।
ਹਾਂ, ਤੇਰਾਂ ਲੀਟਰ ਦੀ ਗਰੰਟੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ ਠੀਕ ਆ। ਬਾਕੀ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਪੰਦਰਾਂ ਕੁ ਦਿਨ ਦੀ ਸੂਈ ਹੈ ਜੀ।
ਪੰਦਰਾਂ ਕੁ ਦਿਨ ਦੀ ਸੂਈ ਆ। ਬੱਚਾ ਥੱਲੇ ਮੇਲ ਹੀ ਆ?
ਹਾਂਜੀ, ਕੱਟਾ ਆ ਗਿਆ ਜੀ ਮਗਰ।
ਕੱਟਾ ਥੱਲੇ ਮੇਲ ਕਾਫ ਆ।
ਹਾਂਜੀ।
ਬਾਕੀ ਸਿੰਗੀ ਸੁੰਗੀ ਮੂੰਹ ਮੱਥੇ ਦੀ ਬਣਤਰ ਜਿਹੜੀ ਆ ਭਰਾਵੋ ਆਹ ਕਰੋ ਚੈੱਕ। ਠੀਕ ਆ। ਤੇ ਬਾਈ ਨਿਸ਼ਾਨ ਕਹਿੰਦਾ ਵੀ ਜਿਹੜਾ ਵੀਰ ਘਰੇ ਆਣ ਕੇ ਚਵਾਈ ਕਰ ਲੂਗਾ, ਚੌਦਾਂ ਲੀਟਰ ਦੀ ਗਰੰਟੀ ਆ, ਚੌਦਾਂ ਲੀਟਰ ਦੀ ਚਵਾਈ ਕਰ ਲਓਗੇ। ਤੇ ਜਿਸ ਵੀਰ ਨੇ ਆਨਲਾਈਨ ਸੌਦਾ ਵੀ ਕਰਨਾ ਹੋਇਆ, ਠੀਕ ਆ, ਤੇ ਤੇਰਾਂ ਲੀਟਰ ਦੀ ਜਿਹੜੀ ਉਹਦੇ ਨਾਲ ਗੱਲ ਜਿਹੜੀ ਦੋਸਤੋ ਕਰਕੇ ਆਪਾਂ ਬਿਲਕੁਲ ਸੇਲ ਕਰਾਂਗੇ। ਠੀਕ ਆ। ਬੈਕ ਸਾਈਡ ਤੋਂ ਵੇਖੋ, ਆ ਜਾਓ ਖੋਲ੍ਹ ਕੇ ਜੀ ਦਿਖਾਈਏ। ਠੀਕ ਹੈ। ਬਾਕੀ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਹਵਾਨੇ ਵਾਲੇ ਪਾਸਿਓਂ ਦੋਸਤੋ ਬਹੁਤ ਵਧੀਆ ਚੰਗਾ ਵਿਖਾਲਾ ਹੈ, ਦਿੱਖ ਚੰਗੀ ਹਵਾਨੇ ਵਾਲੇ ਪਾਸਿਓਂ, ਥਣ ਥੁਣ ਦਾ ਸਾਈਜ਼ ਚੰਗਾ, ਵਿੱਥਾਂ ਵੁੱਥਾਂ ਪੂਰੀਆਂ ਸੋਹਣੀਆਂ ਤੁਹਾਨੂੰ ਨਜ਼ਰ ਆਉਣਗੀਆਂ। ਬਾਕੀ ਆਹ ਤੁਹਾਨੂੰ ਜਿਹੜਾ ਆਹ ਦਿਖਾਉਣੇ ਆ ਜੀ।
ਆਹ ਦੇਖੋ ਵੀ, ਠੀਕ ਆ। ਆਰਡਰ ਕੁਆਲਿਟੀ ਕਾਫੀ ਖੂਬਸੂਰਤ ਆ ਤੇ ਪਿੰਡੇ ਦੀ ਬਿਲਕੁਲ ਜਿਹੜੀ ਸਰੀਰਕ ਬਣਤਰ ਦੇਖੀਏ ਤੇ ਪਤਲੇ ਪਿੰਡੇ ਦੀ ਆ। ਸੋ ਆਹ ਲਓ ਜੀ, ਠੀਕ ਆ। ਮੱਝ ਜਿਹੜੀ ਆ ਦੋਸਤੋ ਓਵਰਆਲ ਸਾਰੇ ਬੰਨੇ ਚੰਗੀ ਆ, ਹਵਾਨੇ ਵਾਲੇ ਪਾਸਿਓਂ ਵੀ ਪੂਰੀ ਚਿੱਬ ਕੱਢ ਚੀਜ਼ ਆ, ਉੱਪਰੋਂ ਵੀ ਤੁਸੀਂ ਵੇਖੋਗੇ ਤੇ ਪੂਰੀ ਘੈਂਟ ਆ, ਠੀਕ ਆ। ਵਧੀਆ ਰਾਜੀ ਆ, ਖੁੱਲੇ ਪਿੰਡੇ ਦੀ ਆ। ਤੇ ਰੇਟ ਭਾਅ ਫੜਦਾ ਆਪਾਂ ਵੀਰ ਤੋਂ ਪੁੱਛਦੇ ਆ ਨਿਸ਼ਾਨ ਤੋਂ। ਨਿਸ਼ਾਨ ਬਾਈ, ਕਿੰਨੇ ਕੁ ਦੀ ਹਾਂ ਨਾ ਫਿਰ ਹੁੰਦੀ ਆ?
ਰਾਜਵੀਰ, ਮੁੱਲ ਤੇ ਭਾਵੇਂ ਇੱਕ ਦਸ ਪੰਦਰਾਂ ਕਰ ਲਈਏ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਿਆਂਗੇ।
ਹਾਂਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਛੋਟ ਛਾੜ ਹੀ ਹੈ ਜੀ।
ਠੀਕ ਆ। ਉਹਦੇ 'ਚ ਛੋਟ ਛੱਪਾ ਮੌਕੇ ਤੋਂ ਜੂਗਾ, ਛੋਟ ਛਾੜੀ ਆ।
ਹਾਂਜੀ, ਛੋਟ ਛਾੜ ਹੋ ਜਾਊ।
ਠੀਕ ਆ ਵੀਰ।
ਹਾਂਜੀ।
ਇੱਕ ਲੱਖ ਦਸ ਹਜ਼ਾਰ ਆ ਜੇਕਰ ਦੋਸਤੋ ਡਿਮਾਂਡ ਵੀਰਾਂ ਦਾ ਵੀ ਕਰਾਉਣੀ ਆ ਤੇ ਹਾਂ ਨਾ ਜਿਹੜਾ ਦੋਸਤੋ ਪਚਾਨਵੇਂ ਹਜ਼ਾਰ ਆ, ਤੇ ਉਹਦੇ ਵਿੱਚੋਂ ਜਿਹੜਾ ਮਾਣ ਤਾਣ ਘਰ ਆਇਆਂ ਦਾ ਉਹ ਜ਼ਰੂਰ ਜਿਹੜਾ ਦੋਸਤੋ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਊਗਾ। ਜਿਹੜਾ ਮਰਜ਼ੀ ਪਸ਼ੂ ਖਰੀਦੋਗੇ, ਮਾਣ ਤਾਣ ਜਿਹੜਾ ਦੋਸਤੋ ਕਿਸੇ ਦਾ ਵੀ ਸੌਦਾ ਕਰਨ ਲੱਗੋਗੇ ਤੇ ਸਾਰਿਆਂ ਦਾ ਵਿੱਚੋਂ ਮਾਣ ਤਾਣ ਹੋ ਜਾਊਗਾ, ਕੋਈ ਫਿਕਸ ਪ੍ਰਾਈਜ਼ ਨਹੀਂਗਾ, ਉਹਦੇ ਵਿੱਚੋਂ ਛੋਟ ਛੱਪਾ, ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਦੂਜੇ ਨੰਬਰ ਤੇ ਮੈਂ ਜਿਹੜੀ ਦੋਸਤੋ ਇਹ ਝੋਟੀ ਦਿਖਾਉਣੀ ਆ, ਇਹ ਵੀ ਚੰਗੀ ਆ, ਕੱਦ ਕਾਠੀ ਦੀ ਚੰਗੀ ਆ। ਬਾਕੀ ਡਿਟੇਲ ਵੀਰ ਤੋਂ ਪੁੱਛਾਂਗੇ। ਬਾਡੀ ਬਣਤਰ ਬਹੁਤ ਸੋਹਣੀ ਆ, ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਦੋਸਤੋ। ਪੁੱਠਾ ਪਾਠਾ ਵੇਖੋ ਤੁਸੀਂ ਕਿਹੋ ਜਿਹਾ ਲੱਗਾ, ਚੜਾਈ ਚੜੂਈ ਪੂਰੀ ਆ, ਥੱਬਿਆਂ ਦੇ ਥੱਬੇ ਆਪਾਂ ਕਹਿ ਦਈਏ ਵੀ ਪੂਰੀ ਚੜਾਈ ਆ। ਤੇ ਆਹ ਜਿਹੜਾ ਥਣ ਲੇਵਾ ਕਰੋ ਚੈੱਕ ਜੀ, ਆਹ ਦੇਖੋ ਜੀ। ਨਿਸ਼ਾਨ ਬਾਈ, ਕੀ ਇਨਫੋਰਮੇਸ਼ਨ ਹੈ ਜੀ ਇਸ ਦੂਜੇ ਨੰਬਰ ਵਾਲੀ ਮੱਝ ਦੀ
ਇਹਨੂੰ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਅੱਜ?
ਹਾਂਜੀ, ਇਹਦੇ ਥੱਲੇ ਨੌ ਦਸ ਕਿਲੋ ਬੌਲਾ ਏ।
ਹਾਂ, ਨੌ ਦਸ ਕਿਲੋ।
ਹਾਂਜੀ, ਦੂਜੇ ਸੂਏ ਜੀ।
ਸੂਆ ਦੂਜਾ ਹੀ ਹੈ? ਦੂਜੇ ਸੂਏ ਆ।
ਛਿੱਗੀ ਝੋਟੀ ਅਜੇ, ਕੰਨੀਆਂ ਵਾਲੇ ਦੰਦ ਨਾ ਅਜੇ ਜਵਾਨ ਹੁੰਦੇ ਜੀ।
ਅੱਛਾ ਅੱਛਾ, ਕੰਨੀ ਦਾ ਦੰਦ ਪੁੱਟ ਲਿਆਉਣੇ?
ਹਾਂ ਹਾਂਜੀ, ਅਜੇ ਨਹੀਂ ਪੁੱਟ ਹੁੰਦੇ ਹੀ, ਅਜੇ ਪੂਰੇ ਚੱਕੇ ਨਹੀਂ ਗੇ ਅਜੇ।
ਅੱਛਾ ਠੀਕ, ਚੱਕੇ ਨਹੀਂ ਅਜੇ।
ਹਾਂਜੀ
ਠੀਕ ਆ ਠੀਕ ਆ, ਜਵਾਨ ਹੁੰਦੀ ਪਈ ਅਜੇ।
ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਕਿੰਨੇ? ਛੇ ਕੁ ਦੱਸੇ, ਪੰਜ ਛੇ?
ਅੱਜ ਚਾਰ ਪੰਜ ਪੰਜਵਾਂ ਦਿਨ ਅੱਜ ਸੂਈ ਨੂੰ।
ਅੱਜ ਚੌਥਾ ਪੰਜਵਾਂ ਦਿਨ ਆ ਤੇ ਨੌ ਅੱਠ ਨੌ ਜਿਹੜਾ ਬੋਲਾ ਹੈਗਾ,
ਹਾਂਜੀ, ਨੌ ਦਸ ਹੀ ਹੋਊਗਾ, ਨੌ ਮੰਨੂ।
ਨੌ ਮੰਨੀਏ।
ਹਾਂਜੀ, ਮਗਰ ਇਹਦੇ ਕੱਟੀ ਆ ਗਈ ਜੀ।
ਮਗਰ ਬੱਚਾ ਕੱਟੀ ਆ, ਥੱਲੇ ਬੱਚਾ ਜਿਹੜਾ ਦੋਸਤੋ ਕੱਟੀ ਆ, ਠੀਕ ਆ।
ਹਾਂਜੀ,
ਆ ਕੱਟੀ ਵੀਡੀਓ ਦੇ ਵਿੱਚ ਤੁਸੀਂ ਜਿਹੜੀ ਨਿਗਾਹ 'ਚ ਕੱਢ ਲਓ, ਆਹ ਕੱਟੀ ਆ। ਤੇ ਅੱਜ ਚੌਥਾ ਦਿਨ ਜਿਹੜਾ ਵੀਰਾਂ ਦਾ ਵੀ ਚੌਥਾ ਦਿਨ ਆ ਜਿਹੜਾ ਇਸ ਨੂੰ ਸੂਈ ਨੂੰ ਹੋ ਗਿਆ। ਬਾਕੀ ਆਹ ਫੇਸ ਕੁਆਲਿਟੀ ਜੀ, ਆਹ ਕਰੋ ਚੈੱਕ ਜੀ, ਠੀਕ ਆ। ਤੇ ਖੁੱਲ ਗਏ, ਦਿਖਾ ਦਿਓ ਵੀਰੇ ਨੂੰ ਵੀ।
ਹੋਰ ਕਿਸੇ ਨੂੰ
ਨੌ ਲੀਟਰ ਆ ਦੋਸਤੋ, ਨੌ ਤੋਂ ਵੀਰਾਂ ਦਾ ਵੱਧ ਹੀ ਹੋਵੇ ਬੌਲੇ ਦੇ ਵਿੱਚ ਆ ਕਿਉਂਕਿ ਹੁਣ ਤੇ, ਪਰ ਨੌ ਲੀਟਰ ਤੁਸੀਂ ਜਿਹੜਾ ਬੌਲਾ ਮੰਨ ਕੇ ਚਵਾਈ ਕਰ ਸਕਦੇ ਹੋ, ਮੰਨ ਕੇ ਲੈ ਕੇ ਜਾ ਸਕਦੇ ਹੋ। ਸਾਈ ਬਿਆਨ ਆਪਦਾ ਜਿਹੜਾ ਦੋਸਤੋ ਕਰਨ ਤੋਂ ਬਾਅਦ ਤਸੱਲੀ ਕਰ ਸਕਦੇ ਹੋ। ਸਿੰਗੀ ਸੁੰਗੀ ਬਹੁਤ ਵਧੀਆ ਦੂਜੇ ਨੰਬਰ ਵਾਲੀ ਇਸ ਝੋਟੀ ਦੀ, ਦੂਜਾ ਸੂਆ ਦੋਸਤੋ ਸੂਈ ਆ, ਰਾਜੀ ਰੂਜੀ ਪੂਰੀ ਆ, ਠੀਕ ਆ। ਕੱਦ ਕਾਠੀ ਵੀ ਪੂਰਾ। ਬਹੁਤੇ ਵੀਰਾਂ ਦਾ ਦੋਸਤੋ ਇੱਕ ਇਹੋ ਐਸਟੀਮੇਟ ਹੁੰਦਾ ਵੀ ਕੱਦ ਕਾਠ ਜ਼ਰੂਰ ਪਤਾ ਲੱਗ ਜੇ ਕਿੱਡੀ ਕੁ ਹਾਈਟ ਆ, ਕੱਦ ਕਿੱਡਾ ਗਾ, ਵੀ ਵੱਡੀਆਂ ਮੱਝਾਂ ਦੇ ਵਿੱਚ ਝੋਟੀਆਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਹੋ।
ਉਧਰ ਤਾਂ
ਪਹਿਲੇ ਦੋਨੋਂ ਨੰਬਰ ਵਾਲੀਆਂ ਜਿਹੜੀਆਂ ਦੋਸਤੋ ਰਲਦਾ ਮਿਲਦਾ ਜਿਹੜਾ ਕੱਦ ਆ ਦੋਨਾਂ ਝੋਟੀਆਂ ਦਾ, ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਈ ਆ ਉਹ ਵੀ ਕੱਦ ਕਾਠ ਲੋ ਚੰਗੀ ਆ। ਦੂਜੇ ਨੰਬਰ ਵਾਲੀ ਜਿਹੜੀ ਇਹ ਝੋਟੀ ਦਿਖਾ ਰਹੇ ਆ ਇਹ ਵੀ ਚੰਗੀ ਕੱਦ ਕਾਠੀ ਦੀ ਆ।
ਚੱਲ ਤੋੜਨਾ ਪੈਂਦਾ ਬਾਹਰ ਤੋੜ ਛੱਡ ਦੇ, ਛੱਡ, ਚੱਲ ਚੱਲ ਤੋੜ।
ਤੇ ਆਜੋ ਖੋਲ ਕੇ ਦਿਖਾਈਏ ਆਪਾਂ ਤੁਹਾਨੂੰ ਤੋੜ ਕੇ। ਆਹ ਕਰੋ ਚੈੱਕ ਜੀ।
ਚੱਲ ਚੱਲ।
ਸਰੀਰਕ ਢਾਂਚਾ ਜਿਹੜਾ ਦੋਸਤੋ ਰਾਜੀ ਆ, ਵਜਨਦਾਰ ਆ ਪੂਰੀ। ਤੇ ਚਾਰ ਕੁ ਦਿਨ ਦਾ ਸਮਾਂ ਆਪਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਚਾਰ ਕੁ ਦਿਨ ਦਾ ਸਮਾਂ ਹੋਇਆ ਸੂਈ। ਸੋ ਆਹ ਦੇਖੋ ਚਵਾਈ ਦਿਖਾਉਣੀ ਬਈ ਨਿਸ਼ਾਨ, ਆਹ ਦਿਖਾਈਏ ਫਿਰ ਧਾਰਾ ਧੂਰਾ ਮਾਰ ਕੇ ਦਿਖਾਈਏ ਜੀ।
ਹਾਂਜੀ, ਚਵਾਈ ਦਿਖਾ ਰਹੀ ਹੈ। ਹਾਂਜੀ ਹਾਂਜੀ।
ਕੀ ਗਾੜ ਹੈਗੀ ਅੱਗੇ ਥਣਾਂ ਦੀ ਚਵਾਈ ਕਿੰਨੀ ਕੁ ਲੱਗੀ ਇਹਨੂੰ?
ਚਵਾਈ ਹੋਊਗੀ ਇਹਦੀ ਕੋਈ ਡੇਢ ਦੋ ਕਿਲੋ।
ਡੇਢ ਪੌਣੇ ਦੋ ਕਿਲੋ, ਦੋ ਕਿਲੋ ਲੱਗੇ, ਠੀਕ ਹੈ ਜੀ।
ਹਾਂ। ਸਾਰੀ ਚੋਈ ਜੀ।
ਚਲੋ ਅੱਧੀ ਚੋਦੋ ਬੇਸ਼ੱਕ, ਧਾਰਾਂ ਹੀ ਚੈੱਕ ਆਪਾਂ ਥਣਾਂ ਦੀ ਕਰਾਉਣੀ ਹੈ ਜੀ।
ਹਾਂ।
ਹੁਣ ਸਮਾਂ ਤਾਂ ਬਹੁਤ ਲੇਟ ਹੈ ਕਿਉਂਕਿ ਚਵਾਈ ਸੁਬਾਹ ਕਿੰਨੇ ਕੁ ਵਜੇ ਕਰੀ ਹੈ ਜੀ?
ਸਵੇਰੇ ਛੇ ਕੁ ਵਜੇ।
ਛੇ ਕੁ ਵਜੇ ਕੀਤੀ ਹੈ ਤੇ ਦੋ ਕੁ ਵਜੇ ਦਾ ਦੋਸਤੋ ਹੁਣ ਸਮਾਂ ਹੈਗਾ, ਠੀਕ ਆ।
ਇਹ ਆ ਵੀ ਆਪਾਂ ਛੱਡ ਦਿੰਦੇ ਜੇ, ਫਿਰ ਵੀ ਵੇਖਣ।
ਤੇ ਨਹੀਂ ਛੱਡ ਦਿਓ ਬਈ, ਬਾਕੀ ਮਗਰਲੇ ਥਣਾਂ ਭਰਾ ਦਿਓ। ਆਹ ਮਗਰਲੇ ਥਣਾਂ ਦੀ ਚਵਾਈ ਭਰਾਵੋ ਚੈੱਕ ਕਰ ਲਓ, ਠੀਕ ਆ। ਚਵਾਈ ਤਾਂ ਜਿਹੜੀ ਆ ਦੋਸਤੋ ਆਪਾਂ ਕਹਿ ਦਿੰਦੇ ਨਾ ਵੀ ਜਿਵੇਂ ਮੋਗੇ ਵਾਲੀ ਚਵਾਈ ਆ, ਵੀ ਉਸ ਟਾਈਪ ਦੀ ਚਵਾਈ ਆ। ਉਂਗਲ ਉਂਗਲ ਜਿਹੜੀ ਮੋਟੀ ਧਾਰ ਜਿਹੜੀ ਆ ਤੁਹਾਨੂੰ ਨਜ਼ਰ ਵੈਸੇ ਵੀ ਆ ਰਹੀ ਹੋਵੇਗੀ। ਤੇ ਹੈ ਪੋਲੀ ਨਾ ਵੀਰ, ਠੀਕ ਆ।
ਪੋਲੀ ਬਿਲਕੁਲ ਜੀ।
ਬਸ ਕਰੀਏ।
ਠੀਕ ਹੈ ਬਾਈ ਨਿਸ਼ਾਨ, ਬਸ ਕਰੋ ਜੀ।
ਬਾਕੀ ਚੋਣ ਬਹੁਤ ਚੰਗੀ
ਬਿਲਕੁਲ। ਤੇ ਆਹ ਜਿਹੜੀ ਦੋਸਤੋ ਦੂਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਝੋਟੀ ਇਹ ਦਿਖਾਤੀ ਆ, ਤੇ ਐਦਾਂ ਦੀ ਚਵਾਈ ਲੱਗੀ ਆ ਭਰਾਵੋ।
ਆ। ਦੁੱਧ ਲੈ ਜਾ।
ਆਹੋ ਜਿਹਾ ਜਿਹੜਾ ਥਣ ਆ, ਆਹ ਲੇਵਾ ਤੁਸੀਂ ਵੇਖ ਸਕਦੇ ਹੋ, ਠੀਕ ਆ। ਹਜੇ ਟਾਈਮ ਜਿਹੜਾ ਦੋ ਵਜੇ ਦਾ, ਮਾਰਨਿੰਗ ਚਵਾਈ ਆ, ਟਾਈਮ ਟੂ ਟਾਈਮ ਬੰਨ ਕੇ ਆਪਣੀ ਚਵਾਈ ਕਰ ਲਓ ਬੇਸ਼ੱਕ। ਨਿਸ਼ਾਨ ਭਾਈ, ਲੈਣ ਦੇਣ ਦਾ ਕੀ ਰੱਖਤਾ ਫਿਰ?
ਲੈਣ ਦੇ ਰਾਸਿਆ ਮੁੱਲ ਤੇ ਭਾਵੇਂ ਇਹਦਾ ਸਵਾ ਲੱਖ ਕਰ ਲਈਏ, ਇੱਕ ਅੱਠ ਦੀ ਝੋਟੀ ਦੇ ਦਾਂਗੇ।
ਹੂੰ ਇੱਕ ਅੱਠ ਦੀ, ਠੀਕ ਹੈ ਜੀ।
ਹਾਂ ਹਾਂਜੀ
ਇੱਕ ਲੱਖ ਅੱਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਝੋਟੀ ਦੇ ਲੈ ਵੀਰਾਂ ਦਾ ਵੀ ਕਰਾਂਗੇ, ਠੀਕ ਆ। ਤੇ ਮੁੱਲ ਤਾਂ ਭਾਵੇਂ ਦਾ ਵੀਰਾਂ ਦਾ ਸਵਾ ਲੱਖ ਹੀ ਕਰ ਲਈਏ, ਜਿਹੋ ਜਿਹੀ ਝੋਟੀ ਆ। ਤੇ ਮਗਰ ਵੀ ਕੱਟੀ ਆ ਭਰਾਵੋ, ਠੀਕ ਆ। ਬਹੁਤੇ ਵੀਰਾਂ ਦੀ ਵੰਡ ਹੁੰਦੀ ਹੈ ਵੀ ਇਹ ਹਿਸਾਬ ਕਿਤਾਬ ਦੀ ਵੀ ਬੱਚਾ ਮਗਰ ਵੀ ਕੱਟੀ। ਤੇ ਦੁੱਧ ਤੇ ਵੀ ਜਿਹੜੀ ਦੋਸਤੋ ਹੁਣ ਤੁਸੀਂ ਦੇਖ ਸਕਦੇ ਹੋ, ਬੌਲਾ ਹੀ ਮੰਨ ਸਕਦੇ ਹੋ, ਕਿਉਂਕਿ ਚੌਥਾ ਕੁ ਦਿਨ ਆ, ਆਪਾਂ ਨਾਰਮਲੀ ਬੌਲਾ ਪੰਜਵੇਂ ਛੇਵੇਂ ਦਿਨ ਦਿਨ ਦੇ ਵਿੱਚ ਦੁੱਧ 'ਤੇ ਪਸ਼ੂ ਆ ਜਾਂਦਾ, ਠੀਕ ਹੈ ਜੀ। ਬੌਲਿਆਂ ਬਾਹਰ ਆਉਂਦਾ, ਦੁੱਧ 'ਤੇ ਆ ਜਾਂਦਾ। ਤੇ ਅੱਜ ਚੌਥਾ ਦਿਨ ਆ, ਕੋਈ ਵੀਰ ਬੌਲਾ ਸਮਝ ਕੇ ਲੈ ਕੇ ਜਾ ਸਕਦਾ, ਕੋਈ ਵੀਰ ਇੰਨੇ ਦਿਨਾਂ ਦਾ ਜਿਹੜਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਵੀਰ ਨਿਸ਼ਾਨ ਅਗਲੇ ਪਾਸੇ ਇੱਕ ਹੋਰ ਮੱਝ,
ਹਾਂਜੀ ਹਾਂਜੀ ਇਹ ਆ ਗਈ, ਇਹ ਵੀ ਸੂਈ ਆ।
ਠੀਕ ਹੈ। ਦੁੱਧ ਦੁੱਧ ਬਾਈ ਨਿਸ਼ਾਨ ਤੁਸੀਂ ਇਹਦੇ ਵੀ ਚੰਗਾ ਖੁੱਲ੍ਹਾ ਇਹਦੇ ਕੋਲ।
ਦੁੱਧ ਬਹੁਤ ਚੰਗਾ ਜੀ, ਦੁੱਧ ਬਾਰਾਂ ਕਿਲੋ ਇਹ ਥੱਲੇ ਠੰਡਾ ਆ।
ਅੱਛਾ ਜੀ, ਬਾਰਾਂ ਕਿਲੋ ਹੈ।
ਹਾਂ, ਬਾਰਾਂ ਲੀਟਰ ਦੁੱਧ ਆ। ਸਵੇਰੇ ਛੇ ਵਜੇ ਦੀ ਚਵਾਈ ਹੈ, ਸ਼ਾਮ ਨੂੰ ਸੋਹਣਾ ਲੇਵਾ ਬਣਾ ਜਾਂਦੀ ਹੈ।
ਔਰ ਸਮੇਂ ਦੇ ਹਿਸਾਬ ਨਾਲ ਆ, ਹਜੇ ਦੋ ਵਜੇ ਦਾ ਸਮਾਂ, ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਹਾਂ, ਪਰ ਭਾਂਡਾ ਭੁੰਡਾ ਚੰਗਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਸੂਆ ਕਿੰਨਾ ਕੁ ਹੋਊਗਾ ਇਹਦਾ ਜੀ?
ਸੂਆ ਇਹਦਾ ਤੀਜੇ ਸੂਏ ਜੀ ਯਾਰ।
ਤੀਜੇ ਸੂਏ, ਠੀਕ ਆ, ਤੀਜਾ ਸੂਆ ਭਰਾਵੋ।
ਹਾਂਜੀ,
ਤੇ ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ, ਤੀਜਾ ਸੂਆ। ਤੇ ਇਹੋ ਜਿਹੀ ਬਾਡੀ ਬਣਤਰ ਆ। ਬੇਲ ਦੀ ਥੋੜ੍ਹੀ ਜਿਹੀ ਦੋਸਤੋ ਘੱਟ ਆ, ਉਚਾਈ ਕੱਦ ਕਾਠ ਜਿਹੜਾ ਉਹ ਨਾਰਮਲ ਮੱਝਾਂ ਜਿੱਦਾਂ ਆਪਾਂ ਕੱਦ ਕਾਠ ਕਹਿ ਸਕਦੇ ਹਾਂ, ਓਡੇ ਕੱਦ ਕਾਠ ਦੀ ਆ, ਸਿੰਗਲ ਹੱਡੀ ਦੀ ਮੱਝ ਆ। ਤੇ ਬਾਰਾਂ ਕਿਲੋ ਜਿਹੜਾ ਬਿਲਕੁਲ ਹੈਗਾ ਥੱਲੇ ਹੁਣ
ਬਾਰਾਂ ਕਿਲੋ ਬਿਲਕੁਲ ਤਿਆਰ ਦੁੱਧ ਹੈ ਥੱਲੇ।
ਤਿਆਰ ਜਿਹੜਾ ਬਿਲਕੁਲ।
ਹਾਂਜੀ,
ਤੇ ਮਗਰ ਬੱਚਾ ਇਹਦੇ ਕੱਟਾ।
ਮਗਰ ਕੱਟਾ ਜੀ।
ਕਿੰਨੇ ਦਿਨ ਦੱਸਿਆ ਸੂਈ ਨੂੰ?
ਇਹ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਸੋਲਾਂ ਦਿਨ ਹੋ ਗਏ।
ਹਾਂਜੀ, ਚੋਣ ਬਹੁਤ ਚੰਗੀ ਵੀਰ ਜੀ।
ਤੇ ਚਵਾਈ ਚ ਵੀ ਵੀਰ ਨਿਸ਼ਾਨ ਇੱਕ ਸਾਰੇ ਸਾਰੇ ਥਣ ਪਸਮਾ ਜਿਹੜਾ।
ਬਿਲਕੁਲ ਜੀ, ਇਹਦੀ ਢਾਈ ਕਿਲੋ ਗਾੜੀ ਹੋਊ ਮੈਂ ਦੀ।
ਹੂੰ ਠੀਕ ਆ।
ਹਾਂਜੀ।
ਬਾਰਾਂ ਕਿਲੋ ਜਿਹੜਾ ਦੋਸਤੋ ਇਸ ਮੱਝ ਦੇ ਕੋਲ ਦੁੱਧ ਆ। ਖੋਲ ਕੇ ਆਪਾਂ ਤੁਹਾਨੂੰ ਇਹ ਵੀ ਚੈੱਕ ਜਿਹੜੀ ਆ ਤੋਰ ਤੋਰ ਕੇ ਕਰਾ ਦਿੰਦੇ ਆ, ਠੀਕ ਆ। ਜਿਹੜੀ ਗੱਲਬਾਤ ਤੁਹਾਨੂੰ ਸਮਝ ਪੂਰੀ ਆ ਜਾਊਗੀ, ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਕੱਟਾ ਇਹਦੇ ਕੋਲ ਥੱਲੇ। ਆਹ ਕਰੋ ਚੈੱਕ ਜੀ।
ਠੀਕ ਆ।
ਮੰਨ
ਚਾਲ ਚੂਲ ਜਿਹੜੀ ਆ ਦੋਸਤੋ ਤੁਸੀਂ ਚੈੱਕ ਕਰ ਲਈ ਆ, ਚਾਲ ਚੂਲ ਵੀ ਚੰਗੀ ਆ ਤੇ ਲੇਵਾ ਵੀ ਬਿਲਕੁਲ ਪੱਧਰ ਹੈਗਾ, ਠੀਕ ਆ। ਨਾੜ ਨੂੜ ਵੇਖੋਗੇ ਤੁਸੀਂ, ਵੇਲ ਵੇਖੋਗੇ, ਆਪਾਂ ਦੁੱਧ ਵਾਲੀ ਕਹਿ ਦਈਏ ਵੀ ਮੋਟੇ ਰੱਸੇ ਵਾਂਗੂ ਆ। ਤੇ ਦੁੱਧ ਵੱਲੋਂ ਜਿਹੜੀ ਦੋਸਤੋ ਪੂਰੀ ਹੈਗੀ ਆ, ਦੁੱਧ ਵੱਲੋਂ ਜਿਹੜਾ ਪਸ਼ੂ ਆਪਾਂ ਨੂੰ ਜ਼ਰੂਰ ਖਰੀਦ ਲੈਣਾ ਚਾਹੀਦਾ ਜੇਕਰ ਦੁੱਧ ਚੰਗਾ ਪਸ਼ੂ ਦੇ ਥੱਲੇ। ਤੇ ਇਹਦਾ ਨਿਸ਼ਾਨ ਵੀਰੇ ਮੁੱਲ?
ਮੁੱਲ ਰਾਸ਼ਨ ਦੁੱਧ ਦੇ ਹਿਸਾਬ ਨਾਲ ਤੇ ਭਾਵੇਂ ਮੈਂ ਨੱਬੇ ਹਜ਼ਾਰ ਦੀ ਕਹਿ ਦਈਏ, ਪਰ ਛਿਹੱਤਰ ਹਜ਼ਾਰ ਦੀ ਮੈਂ ਦੇ ਦਾਂ।
ਹੂੰ ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਭਰਾ, ਛਿਹੱਤਰ ਹਜ਼ਾਰ ਦੇ ਵਿੱਚ ਇਹ ਜਿਹੜੀ ਮੱਝ ਮਿਲੂਗੀ, ਠੀਕ ਆ।
ਮਿਲੂਗੀ ਜੀ। ਹਾਂਜੀ,
ਬਾਕੀ ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਠੀਕ ਆ, ਠੀਕ ਆ। ਤੇ ਬਾਕੀ ਚੁਆਈ ਜਿਹੜੀ ਆ ਉਹ ਬਾਰਾਂ ਕਿਲੋ ਦੀ ਤੁਸੀਂ ਕਰਨੀ ਆ, ਆਪਣਾ ਘਰ ਪਹੁੰਚ ਕੇ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਆਨਲਾਈਨ ਵੀਡੀਓ ਕਾਲ ਤੇ ਵੀ ਕਰਾ ਸਕਦੇ ਹੋ ਜੇਕਰ ਕਿਸੇ ਆਉਣਾ।
ਵਪਾਰੀਆਂ ਵਾਲਾ ਭਾਵੇਂ ਵਪਾਰੀਆਂ ਵਾਲਾ ਭਾਵੇਂ ਚੌਦਾਂ ਆਖ ਦਈਏ,
ਹਾਂ ਹਾਂ, ਝੱਗ ਝੁੱਗ ਵਾਲਾ ਸਾਰਾ ਜਿਵੇਂ ਵਾਲਾ।
ਭਾਵੇਂ ਪੰਦਰਾਂ ਕਹਿ ਦਈਏ, ਮੰਨੂ ਕੋਈ, ਪਰ ਜਿਹੜਾ ਆਪਾਂ ਮਿਲ ਲੈਣਾ ਬਾਰਾਂ ਲੀਟਰ ਤੋਂ ਤਿਆਰ ਆ ਜੀ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ, ਇਹ ਨਹੀਂ ਸਾਢੇ ਗਿਆਰਾਂ ਬਣਾਊਗਾ।
ਹੂੰ ਬਾਲਟੀ ਤੋਂ ਬਾਲਟੀਆਂ ਦੇ ਨਾ ਜਿਵੇਂ ਲੱਦਾ ਮਾਰ ਕੇ ਠੰਡਾ ਕਰਕੇ ਕਿ ਉਹ ਦੁੱਧ ਬਾਰਾਂ ਕਿਲੋ ਆ, ਠੀਕ ਆ।
ਹਾਂਜੀ, ਠੰਡਾ ਕਰਕੇ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਦੁੱਧ ਵਾਲੀ ਆ। ਤੇ ਕੱਦ ਕਾਠੀ ਤੁਸੀਂ ਵੇਖ ਸਕਦੇ ਹੋ ਦੋਸਤੋ, ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੱਡੀ ਝੋਟੀ ਦਿਖਾਈ ਆ, ਉਹਦੇ ਨਾਲ ਜਿਹੜਾ ਇਹ ਉੱਨੀ ਆ ਤੇ ਉਹ ਇੱਕੀ ਆ, ਠੀਕ ਆ। ਇਹੋ ਜਿਹੀ ਹਾਈਟ ਆ। ਰੇਟ ਵੀਰ ਨੇ ਦੱਸਤਾ। ਇਸ ਤੋਂ ਬਾਅਦ ਜਿੰਨੀਆਂ ਅੱਗੇ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ ਦੋਸਤੋ, ਸਾਰੀਆਂ ਗੱਭਣ ਨੇ, ਹਫਤੇ ਹਫਤੇ ਦਾ ਸਮਾਂ ਜਿਹੜਾ ਲੈ ਕੇ ਜਾਣਗੀਆਂ। ਤੇ ਗੱਲਬਾਤ ਜਿਹੜੀ ਆਪਾਂ ਕਰਦੇ ਹਾਂ, ਪੁੱਛਦੇ ਹਾਂ ਡਿਟੇਲ। ਤੇ ਲਓ ਵੀ ਨਿਸ਼ਾਨ ਬਾਈ, ਇਹ ਸਮਾਂ ਲੈ ਜੂਗੀ ਵੱਧ ਹਜੇ ਹਫਤੇ ਤੋਂ ਕਿ ਦਸ ਕੁ ਦਿਨ ਲੈ ਜੂ?
ਇਹ ਜੇ ਦਸ ਦਿਨ ਲੈ ਜੂਗੀ, ਦਸ ਦਿਨ ਖੜ ਸਕਦੀ, ਬਾਰਾਂ ਵੀ ਖੜ ਸਕਦੀ।
ਸੂਆ ਕਿੰਨਵਾਂ ਸੂਣ ਜਾ ਰਹੀ ਫਿਰ?
ਸੂਏ ਦੂਜੇ ਸੂਏ, ਦੂਜੇ ਸੂਏ ਝੋਟੀ ਹੈ ਜੀ।
ਦੂਜੇ ਸੂਏ ਆ, ਠੀਕ ਆ, ਦੂਜੇ ਸੂਏ ਆ ਭਰਾਵੋ।
ਹਾਂਜੀ ਹਾਂਜੀ।
ਆ ਮੂੰਹ ਮੱਥੇ ਤੋਂ ਆ ਫੇਸ ਕੁਆਲਿਟੀ ਤੋਂ ਕਰੋ ਚੈੱਕ, ਆਹ ਦੇਖੋ ਜੀ, ਠੀਕ ਆ। ਦੂਜੇ ਸੂਏ ਝੋਟੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਮੂੰਹ ਮੱਥੇ ਦੀ ਵੇਖੋਗੇ ਬਿਲਕੁਲ ਛੋਟਾ ਜਿਹਾ ਫੇਸ ਆ, ਸਿੰਗੀ ਸੁੰਗੀ ਚੰਗੀ ਆ, ਹੱਬ ਹੁੱਬ ਪੂਰੀ ਆ, ਠੀਕ ਆ। ਤੇ ਆ ਪੁੱਠਾ ਪੱਠਾ ਵੇਖੋ ਤੁਸੀਂ। ਮਗਰਲੇ ਥਣਾਂ ਦੀ ਸਪੇਸ ਨਿਸ਼ਾਨ ਥੋੜੀ ਘੱਟ ਰਹੂਗੀ।
ਥੋੜੀ ਨਹੀਂ ਭਾਲ ਕਰਕੇ ਆ, ਜਦੋਂ ਲੇਵਾ ਭਰ ਗਈ ਨਖੇੜ ਜੂਗੀ।
ਅੱਛਾ ਠੀਕ ਆ ਜੀ, ਠੀਕ ਆ।
ਹਾਂਜੀ
ਦਿਨ ਇੱਕ ਹਫਤਾ ਮੰਨ ਕੇ ਚੱਲੀਏ ਇਹਨੂੰ,
ਹਾਂਜੀ, ਹਫਤਾ ਮੰਨ ਕੇ ਚੱਲੋ, ਦਸ ਦਿਨ ਮੰਨ ਕੇ ਚੱਲੋ। ਠੀਕ ਹੈ।
ਹਫਤੇ ਤੋਂ ਦਸ ਕੁ ਦਿਨ ਦਾ ਸਮਾਂ ਹੈ, ਤੋਂ ਲੈਂਦੀ ਆ, ਤਿਆਰ ਹਜੇ ਹੋਣਾ ਹੈ ਝੋਟੀ ਨੇ।
ਹਾਂਜੀ, ਇੰਨਾ ਕੁ ਸਮਾਂ ਲਊ। ਹਾਂਜੀ, ਹੋਣਾ ਬਾਕੀ ਹੈ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਦਿਖਾਈਏ ਵੀਰ, ਕੱਢ ਦੋ, ਤੋਰ ਲਓ ਇਹਨੂੰ ਵੀ। ਮੱਝਾਂ ਆਲਮੋਸਟ ਦੋਸਤੋ ਜਿੰਨੇ ਵੀ ਪਸ਼ੂ ਦਿਖਾਵਾਂਗੇ ਬਿਲਕੁਲ ਰਾਜੀ ਨੇ, ਠੀਕ ਆ। ਜਿਹੜੀ ਇਹ ਆਪਾਂ ਝੋਟੀ ਵੀ ਤੁਹਾਨੂੰ ਦਿਖਾਉਣੀ ਆ, ਪੂਰੀ ਰਾਜੀ ਆ, ਠੀਕ ਆ। ਤੇ ਪੂਰੀ ਪਲੀ ਪਲਾਈ ਆ, ਵਜਨ ਵੱਟੇ ਵਾਲੀ ਆ, ਪੂਰੀ ਵਜਨਦਾਰ ਆ।
ਆ ਗਿਆ ਮੈਂ ਸਾਈਡ ਤੇ ਪੁੱਤ।
ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਤੇ ਭਲ ਜਿਹੜੀ ਹੈਗੀ ਦੋਸਤੋ ਥੋੜ੍ਹੀ ਜਿਹੀ ਜ਼ਰੂਰ ਨਜ਼ਰ ਆਊਗੀ ਇਸ ਝੋਟੀ ਦੇ ਵਿੱਚ। ਤੇ ਆਰਡਰ ਕੁਆਲਿਟੀ ਜਿਹੜੀ ਹਰੇ ਅੱਠ ਤੋਂ ਦਸ ਕੁ ਦਿਨ ਬਾਕੀ ਆ ਸਮਾਂ, ਆਰਡਰ ਕੁਆਲਿਟੀ ਬਣਾਉਣੀ ਆ ਹਜੇ ਨੇ ਪੂਰੀ ਤਿਆਰੀ ਦੇ ਵਿੱਚ ਹੋ ਗਏ ਦੋਸਤੋ, ਫੇਰ ਇਹਨੇ ਸੂਣਾ, ਕਿਉਂਕਿ ਜੇਕਰ ਉੱਪਰੋਂ ਆਪਾਂ ਸਰੀਰਕ ਢਾਂਚਾ ਵੇਖਦੇ ਹਾਂ, ਬਣਤਰ ਵੇਖਦੇ ਹਾਂ, ਤੇ ਪੂਰੀ ਜਿਹੜੀ ਦੋਸਤੋ ਪਲੀ ਪਲਾਈ ਵਜਨਦਾਰ ਹੈਵੀ ਬਾਡੀ weight ਦੀ ਆ। ਨਿਸ਼ਾਨ ਭਾਈ ਫਿਰ ਲੈਣ ਦੇਣ ਇਹਦਾ ਕੀ ਰੱਖਤਾ?
ਆਸੇ ਝੋਟੀ ਦੇ ਵਿਕ ਜੂਗੀ ਪਚਾਸੀ ਤੋਂ ਨੱਬੇ ਦੇ ਵਿੱਚ।
ਹੂੰ
ਆਪਾਂ ਝੋਟੀ ਦੇ ਦਾਂਗੇ ਅਠੱਤਰ ਹਜ਼ਾਰ ਦੀ।
ਅਠੱਤਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਅਠੱਤਰ ਹਜ਼ਾਰ ਦੀ ਹਾਂ ਵਾਲੀ ਗੱਲ ਹੀ ਹੈ। ਤੇ
ਬਾਕੀ ਤਿੱਪਣ ਬਹੁਤ ਚੰਗੀ, ਪੋਲੀ, ਚੋਣ ਚੰਗੀ ਨਿਕਲੂ।
ਠੀਕ ਹੈ ਜੀ,
ਹਾਂਜੀ
ਆਹ ਕਰੋ ਚੈੱਕ ਜੀ, ਠੀਕ ਆ। ਤੇ ਸਪੇਸ ਹੈਗੀ ਆ, ਪਰ ਥੋੜਾ ਪਿੱਛੇ ਨਾ ਜਿਵੇਂ ਥਣਾਂ ਨੂੰ ਭਾਲ ਕਰਕੇ ਉਹ ਮਹਿਸੂਸ ਹੁੰਦਾ ਵੀ ਜਿਵੇਂ ਥੋੜਾ ਨੇੜੇ ਆ, ਤੇ ਵੈਸੇ ਵਿੱਥ ਵੁੱਥ ਤਾਂ ਹੈਗੀ ਆ ਪੂਰੀ।
ਹਾਂਜੀ, ਭਾਲ ਪੈ, ਹਾਂਜੀ ਹਾਂਜੀ। ਥੋੜਾ ਗਿੱਲਾ ਗੁੱਲਾ ਥਾਂ ਕਰੇ, ਥੋੜੀ ਭਾਲ ਪਈ ਆ, ਮੈਂ ਤਾਜ਼ੀਆਂ ਵੇ ਦੂਜੀਆਂ ਨੂੰ ਪਈ ਆ।
ਹੂੰ ਬਿਲਕੁਲ।
ਹਾਂਜੀ।
ਤੇ ਇਹ ਜਿਹੜਾ ਦੋਸਤੋ ਰੇਟ ਭਾਅ ਪੜਤਾ ਹੈ ਇਸ ਝੋਟੀ ਦਾ। ਇਸ ਤੋਂ ਬਾਅਦ ਅੱਗੇ ਜਿਹੜੀ ਮੱਝ ਆ ਇਹ ਵੀ ਆਪਾਂ ਪੁੱਛਦੇ ਹਾਂ ਡਿਟੇਲ ਵੀਰ ਤੋਂ। ਨਿਸ਼ਾਨ ਭਾਈ ਅਗਲੀ ਇਸ ਮੱਝ ਦਾ ਕੀ ਰਿਕਾਰਡ ਆ ਜੀ?
ਇਹ ਦੂਜੇ ਸੂਏ ਆ ਜੀ ਵੀਰ ਜੀ।
ਅੱਛਾ,
ਦਿਨ ਪੰਜ ਲੈ ਜੇ, ਸੱਤ ਲੈ ਜੇ, ਮਤਲਬ ਹਫ਼ਤੇ ਦੇ ਅੰਦਰ ਸੂੰਦੀ ਆ।
ਹੂੰ ਹਫਤੇ ਦੇ ਅੰਦਰ ਸੂੰਦੀ ਇੱਕ ਹਫਤੇ ਦੇ ਅੰਦਰ।
ਸੂੰਦੀ ਆ ਜੀ। ਹਾਂਜੀ ਹਾਂਜੀ।
ਠੀਕ ਹੈ। ਦੂਜਾ ਤੀਜਾ ਸੂਆ ਹੋਏਗੀ?
ਦੂਜਾ ਦੂਜਾ ਸੂਆ, ਆਪਾਂ ਇੱਥੋਂ ਪਿੰਡੋਂ ਹੀ ਲਈ ਝੋਟੀ।
ਦੂਜਾ। ਅੱਛਾ ਅੱਛਾ ਜੀ, ਦੂਜੇ ਸੂਬੇ ਆ ਦੋਸਤੋ, ਤੇ ਇੱਕ ਹਫਤੇ ਦੇ ਅੰਦਰ ਅੰਦਰ ਸੂੰਦੀ ਆ।
ਹਾਂਜੀ।
ਤੇ ਕੱਦ ਕਾਠੀ ਇਹਦਾ ਵੀ ਚੰਗਾ ਹੈਗਾ, ਤੇ ਸਮਾਂ ਹਜੇ ਇੱਕ ਹਫਤਾ ਰਹਿ ਜੂ। ਜਿੰਨੀਆਂ ਝੋਟੀਆਂ ਆਪਾਂ ਦੋਸਤੋ ਮੱਝਾਂ ਤੁਹਾਨੂੰ ਇਹ ਬਾਅਦ ਚ ਦਿਖਾ ਰਹੇ ਹਾਂ, ਤਿੰਨ ਲਾਸਟ ਵਾਲੀਆਂ, ਇਹ ਬਿਲਕੁਲ ਢੁੱਕੀਆਂ ਨੇ, ਸੂਣ ਵਾਲੀਆਂ ਨੇ, ਕੋਈ ਹਫਤੇ ਖੰਡ ਦਾ ਸਮਾਂ ਲੈਂਦੀਆਂ ਨੇ, ਠੀਕ ਆ। ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਸੌਦਾ ਕਰ ਸਕਦੇ ਹੋ। ਜਿਹੜੀਆਂ ਤਿੰਨ ਪਹਿਲਾਂ ਦਿਖਾਈਆਂ ਨੇ ਉਹ ਸੂਈਆਂ ਸਵਾਈਆਂ ਨੇ, ਦੁੱਧ ਤੇ ਚੱਲਣ ਡਈਆਂ ਨੇ। ਇਹ ਖੋਲ ਕੇ ਦਿਖਾਓ ਜੀ ਇਹਨੂੰ ਜੀ।
ਭੋਲਾ ਬੋਟਲਾ
ਨਿਸ਼ਾਨ ਭਾਈ ਫਿਰ ਮੱਝਾਂ ਮੁੱਝਾਂ ਦੀ ਡਿਮਾਂਡ ਤਾਂ ਪੂਰੀ ਚੱਲੀ ਜਾਂਦੀ ਆ,
ਪੂਰੀ ਪੂਰੀ ਵੀਰ ਜੀ, ਪਸ਼ੂ ਬਹੁਤ ਘੱਟ ਮਿਲਦੇ ਆ ਬਾਹਰੋਂ, ਤੁਹਾਨੂੰ ਪਤਾ ਮਹਿਰੂ ਘੱਟ ਮਿਲਦੇ, ਡਿਮਾਂਡ ਜ਼ਿਆਦੀ ਹੈ ਜੀ ਪਸ਼ੂ ਤੇ।
ਪਸ਼ੂ ਮਿਲਦਾ ਘੱਟ ਪਿਆ, ਡਿਮਾਂਡ ਜ਼ਿਆਦੀ ਹੈ ਜੀ। ਹਾਂ,
ਚਲੋ
ਸੋ ਆਹ ਦੇਖੋ ਜੀ, ਡੱਕ ਲਓ ਡੱਕ ਲਓ ਦੋ ਮਿੰਟ। ਚਲੋ ਜੀ, ਲੈ ਜੀ।
ਬਾਕੀ ਸਰੀਰਕ ਢਾਂਚਾ ਜਿਹੜਾ ਦੋਸਤੋ ਭਾਰੀ ਆ, ਠੀਕ ਆ, ਚੰਗੀ ਏ ਓਵਰਆਲ ਜਿੰਨੀ ਝੋਟੀ ਆ ਚੰਗੀ ਆ, ਠੀਕ ਆ। ਰੇਟ ਭਾਅ ਪੜਤਾ ਪਹਿਲਾ ਗੱਲ ਜਿਹੜਾ ਦੋਸਤੋ ਪਸ਼ੂ ਚੰਗਾ ਹੋਣਾ। ਲਓ ਜੀ ਦੋਸਤੋ, ਜਿਹੜਾ ਦੋਸਤੋ ਉਲਟ ਬਹਿਣੀ ਦਾ ਮਗਰਲਾ ਥਾਣਾ ਤੁਸੀਂ ਦੇਖ ਰਹੇ ਹੋ, ਠੀਕ ਆ, ਇਹ ਭਾਲ ਹੈਗੀ ਏ। ਵੀਰ ਨਿਸ਼ਾਨ ਵੀ ਕਹਿੰਦਾ ਵੀ ਇਹ ਭਾਲ ਆ, ਠੀਕ ਆ ਜੀ। ਇੱਕ ਸਾਈਡ ਜਿਹੜੀ ਆ, ਕਈ ਵਾਰ ਵੀਰ ਇਹ ਨਾ ਸਮਝ ਲੈਣ ਵੀ ਕੋਈ ਸਾਈਡ ਬਾਈ ਕੋਈ ਰੱਖਦੀ ਛੱਕਦੀ, ਉਹ ਕੰਮ ਨਹੀਂਗਾ। ਤੇ ਭਾਲ ਆ ਕਿਉਂਕਿ ਕੋਈ ਹਫ਼ਤਾ ਕੁ ਖੰਡ ਸਮਾਂ ਰਹਿੰਦਾ ਸੂਣ ਦੇ ਵਿੱਚ। ਤੇ ਭਾਲ ਮੈਂ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਜਿਹੜੀ ਪਹਿਲੇ ਵੇਖ ਦਿਖਾਈ ਆ ਉਹ ਵੀ ਮਗਰਲੇ ਥਾਂ ਦੇ ਵਿੱਚ ਭਾਲ ਜਿਹੜੀ ਆ ਦੋਸਤੋ ਨਜ਼ਰ ਤੁਹਾਨੂੰ ਆ ਰਹੀ ਹੋਵੇਗੀ। ਤੇ ਬਾਕੀ ਓਵਰਆਲ ਹਰ ਪਾਸਿਓਂ ਜਿਹੜੀ ਆ ਇਹ ਝੋਟੀ ਪੂਰੀ ਆ। ਤੇ ਨਿਸ਼ਾਨ ਬਾਈ ਕਿੱਥੋਂ ਕੁ ਤੱਕ ਵੀਰ ਫਿਰ ਦੇ ਦੇਣੀ ਹੈ ਝੋਟੀ?
ਅੱਛਾ, ਬਾਹਰ ਦੇ ਹਿਸਾਬ ਨਾਲ ਮੁੱਲ ਤੇ ਭਾਵੇਂ ਲੱਖ ਹੀ ਕਰੀ ਜਾਈਏ, ਝੋਟੀ ਦੇ ਦਾਂਗੇ ਪਚਾਸੀ ਹਜ਼ਾਰ ਦੇ।
ਹਾਂਜੀ, ਪਚਾਸੀ ਦੀ।
ਹਾਂਜੀ ਹਾਂਜੀ, ਘਰ ਆਇਆਂ ਦਾ ਕੋਈ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ।
ਠੀਕ ਹੈ ਜੀ, ਥੋੜਾ ਬਹੁਤਾ ਹੀ ਹੋ ਜਾਊਗਾ ਬਾਬਾ।
ਹਾਂਜੀ, ਕਰ ਦਾਂਗੇ, ਕੋਈ ਨਹੀਂ।
ਆਹੋ ਜ਼ਰੂਰ ਜ਼ਰੂਰ ਕੇ ਤੇ ਭੈਣ ਭਰਾ।
ਹਾਂ, ਤਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਤਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਤਿਰਾਸੀ ਦੀ।
ਆਹ ਦੋ ਹਜ਼ਾਰ ਹੋਰ ਮਾਨ ਕਰ ਦਾਂਗੇ।
ਠੀਕ ਹੈ ਭਰਾ, ਠੀਕ ਹੈ। ਤਿਰਾਸੀ ਹਜ਼ਾਰ ਦੀ ਜਿਹੜੀ ਵੀਰੋ ਇਹ ਜਿਹੜੀ ਆਪਾਂ ਤੁਹਾਨੂੰ ਪੰਜਵੇਂ ਨੰਬਰ ਤੇ ਦਿਖਾ ਰਹੇ ਆ, ਇਹ ਝੋਟੀ ਦਿੱਤੀ ਜਾਵੇਗੀ। ਮੱਥਾ ਬੱਲਾ ਹੈਗਾ, ਬੇਸ਼ੱਕ ਜਿਹੜੀ ਤੁਸੀਂ ਆ ਧਿਆਨ ਦੇ ਨਾਲ ਦੇਖ ਲਓ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਜੇ, ਮੂੰਹ ਮੱਥਾ ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਲਓ ਜੀ, ਠੀਕ ਆ। ਤੇ ਤਿਰਾਸੀ ਹਜ਼ਾਰ ਦੀ ਜਿਹੜੀ ਹਾਂ ਨਾ ਹੈ। ਤੇ ਇਸ ਤੋਂ ਬਾਅਦ ਇੱਕ ਨਿਸ਼ਾਨ ਬਾਈ ਇੱਕ ਅਗਲੀ ਮੱਝ ਆ ਗਈ ਆਪਣੇ ਕੋਲ ਲਾਸਟ ਤੇ, ਇਹਦੀ ਵੀਰ ਕੀ ਡਿਟੇਲ ਫਿਰ ਹੁਣ?
ਹਾਂਜੀ, ਇਹ ਵੀਰ ਜੀ ਦੂਜੇ ਸੂਏ ਝੋਟੀ ਆ, ਦੇਣਾ ਜੇ ਦਸ ਲੈ ਜੂ।
ਦੂਜੇ ਸੂਏ। ਅੱਛਾ ਜੀ, ਦਸ ਕੁ ਦਿਨ ਇਹ ਵੀ ਲੈ ਜੂ।
ਹਾਂਜੀ, ਦਸ ਦਿਨ ਲੈ ਜੂਗੀ।
ਠੀਕ ਆ,
ਬਾਕੀ ਝੋਟੀ ਤਿੱਪਣ ਤੁੱਪਣ ਬਹੁਤ ਚੰਗੀ ਆ ਤੇ ਪਲੀ ਪਲੋਸੀ ਤੁਹਾਡੇ ਸਾਹਮਣੇ ਆ, ਸਾਫ ਸੁਥਰੀ ਜਿੰਨੀ ਹੈਗੀ।
ਠੀਕ ਆ, ਬਿਲਕੁਲ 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 ਬਿਲਕੁਲ।
ਹਾਂਜੀ,
ਆਹ ਕਰੋ ਚੈੱਕ ਜੀ, ਠੀਕ ਆ। ਅੱਖਾਂ ਅੱਖਾਂ ਦੇ ਵਿੱਚ ਵਾਈਟ ਜਿਹੜਾ ਦੋਸਤੋ ਮਾਰਕਿੰਗ ਥੋੜ੍ਹੀ ਜਿਹੀ ਹੈਗੀ ਆ, ਜਿਵੇਂ ਬਿੱਲੀਆਂ ਅੱਖਾਂ ਆਪਾਂ ਕਹਿ ਦਿੰਦੇ ਆ। ਮੱਥਾ ਬੱਲਾ, ਬਾਕੀ ਮੂੰਹ ਮੱਥੇ ਦੀ ਆਹ ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ। ਤੇ ਕੱਦ ਕਾਠੀ ਜਿਹੜਾ ਬੇਸ਼ੱਕ ਤੁਸੀਂ ਮੀਡੀਅਮ ਜਿਹੜੀ ਹਾਈਟ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਥਣ ਲੇਵਾ ਤੁਹਾਨੂੰ ਜਿਹੜਾ ਆਪਾਂ ਦਿਖਾ ਦਿੰਦੇ ਹਾਂ, ਆਹ ਕਰੋ ਚੈੱਕ। ਇਹ ਥਣ ਹਵਾਨੇ ਦੀ ਜਿਹੜੀ ਦੋਸਤੋ ਪੂਰੀ ਸਾਫ਼ ਆ।
ਠੰਡੀ ਧੀਰੀ ਆ, ਐਵੇਂ ਗਾਵਾਂ ਜਿੱਦਾਂ ਮਰਜ਼ੀ ਦੇ ਦੇ।
ਆਹ ਵੇਖੋ ਜੀ, ਲਓ ਜੀ, ਠੀਕ ਹੈ ਜੀ। ਖੋਲੋ ਬਈ ਇਹਨੂੰ ਵੀ ਦਿਖਾਓ।
ਭੁੰਡਾ ਪੁੱਟ ਲਾ, ਭੁੰਡਾ ਪੁੱਟ ਲਾ।
ਹਜੇ ਬਈ ਨਿਸ਼ਾਨ ਅੱਠ ਤੋਂ ਦਸ ਦਿਨ ਲੈ ਜੂਗੀ ਜਾਂ ਥੋੜਾ ਅੰਦਰ ਵਾਰੀ ਹੈ?
ਹਾਂ, ਅੱਠ ਤੋਂ ਅੱਠ ਤੋਂ ਦਸ ਦਿਨ, ਦਸ ਦਿਨ, ਅੱਠ ਤੋਂ ਦਸ ਦਿਨ ਲੈ ਜਾਏਗੀ।
ਠੀਕ ਆ, ਅੱਠ ਤੋਂ ਦਸ ਦਿਨ ਸਮਾਂ ਲੈ ਜੂਗੀ।
ਹਾਂਜੀ ਹਾਂਜੀ, ਪਰਲੀ ਸਾਈਡ ਤੋਂ
ਲਓ ਵੀ ਕਰਾਉਣੇ ਆ ਦੋਸਤੋ ਚੈੱਕ ਤੁਹਾਨੂੰ। ਤੇ ਆਹ ਦੇਖੋ ਜਰਾ,
ਲੈ ਜਾਂ ਉਹ ਲੰਮਾ ਫਰਕ ਪਿਆ।
ਆਇਆ ਆਇਆ
ਠੀਕ ਆ, ਲੈ ਜਾਓ ਜੀ, ਤੋਰ ਲਓ। ਹਾਈਟ ਜਿਹੜੀ ਆ ਦੋਸਤੋ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ। ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀ ਆ ਤੇ ਮੀਡੀਅਮ ਹਾਈਟ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਬਾਕੀ ਜਿੰਨੀ ਹੈਗੀ ਆ ਪੂਰੀ ਸਾਫ਼ ਸਫਾਈ ਵਾਲੀ ਆ। ਉੱਪਰੋਂ ਹਵਾਨੇ ਵਾਲੇ ਪਾਸਿਓਂ ਵੀ ਤੁਸੀਂ ਵੇਖੋਗੇ ਤੇ ਆਹ ਕਰੋ ਚੈੱਕ ਜੀ। ਠੀਕ ਆ, ਤੇ ਨਿਸ਼ਾਨ ਵੀਰੇ ਕੀ ਲੈਣ ਦੇਣ ਫਿਰ ਇਹਦਾ?
ਦਸਾਂ ਦਾ ਮੁੱਲ ਜਾਇਜ਼ ਹੀ ਕਰ ਦੇਣਾ।
ਅੱਛਾ,
ਮੁੱਲ ਭਾਵੇਂ ਅੱਸੀ ਕਰ ਲਈਏ ਜਿੰਨਾ ਮਰਜ਼ੀ, ਇਹ ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂ।
ਹਾਂ, ਬਹੱਤਰ ਦੀ।
ਹਾਂ,
ਹੂੰ, ਬਹੱਤਰ ਹਜ਼ਾਰ ਦੀ। ਆਹ ਵੇਖੋ ਜੀ, ਬਹੱਤਰ ਹਜ਼ਾਰ ਦੀ ਵੀਰ ਨਿਸ਼ਾਨ ਕਹਿੰਦਾ ਵੀ ਦੇ ਲੈ ਆ, ਠੀਕ ਆ। ਤੇ ਥਣ ਥੁਣ ਜਿਹੜਾ ਦੋਸਤੋ ਤੁਸੀਂ ਆਹ ਕਰੋ ਚੈੱਕ ਮਾੜਾ ਜਿਹਾ, ਠੀਕ ਆ। ਨਿਸ਼ਾਨ ਭਾਈ ਤਿੱਪਣ ਵਧੀਆ ਇਕਸਾਰ ਸੀ ਸਾਰਾ ਕੁਛ।
ਬਹੁਤ ਜ਼ਿਆਦਾ ਪੋਲੀ ਕਹੋ ਤੇ ਟਿੱਪ ਕੇ ਵਿਖਾ ਦਿੰਦੇ ਉਹਨੂੰ।
ਠੀਕ ਹੈ ਜੀ।
ਹਾਂਜੀ, ਚੌਂ ਥਣਾਂ 'ਚ ਇੱਕੋ ਜਿਹਾ ਮਤਲਬ ਇਹਦੇ ਆਉਂਦਾ ਨਿਕਲੂ ਪੋਲੀ, ਬਿਲਕੁਲ ਪੋਲੀ ਨਿਕਲੂ ਚੋਂ।
ਲਓ ਵੀ ਭਰਾਵੋ। ਹੂੰ, ਠੀਕ ਹੈ ਭਰਾ।
ਹਾਂਜੀ,
ਅੱਜ ਨਿਸ਼ਾਨ ਭਾਈ ਫਿਰ ਪਸ਼ੂ ਆਪਣੇ ਕੋਲ ਛੇ ਨਗ ਸੀਗੇ ਹੈਂ, ਠੀਕ ਆ, ਤੇ ਤਿੰਨ ਗੱਭਣਾਂ।
ਛੇ ਨਾਗ ਆ ਜੀ, ਤਿੰਨ ਸੂਈਆਂ, ਤਿੰਨ ਗੱਭਣ। ਹਾਂਜੀ,
ਤੇ ਪਸ਼ੂ ਜਿਹੜੇ ਦੋਸਤੋ ਆਪਾਂ ਤੁਹਾਨੂੰ ਸਾਰੇ ਦਿਖਾਤੇ ਆ, ਚੰਗੇ ਪਸ਼ੂ ਨੇ, ਹਰ ਵਾਰ ਦੀ ਤਰ੍ਹਾਂ ਪਸ਼ੂ ਚੰਗੇ ਆਉਂਦੇ ਆ। ਪਿਛਲੀ ਵਾਰੀ ਵੀ ਆਪਾਂ ਵੀਡੀਓ ਪਾਈ ਸੀ ਤੇ ਪਸ਼ੂ ਜਿਹੜੇ ਦੋਸਤੋ ਕਾਫੀ ਵੀਰਾਂ ਦੀ ਡਿਮਾਂਡ ਸੀਗੀ। ਸੋ ਇਸ ਵਾਰ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾ ਰਹੇ ਆ, ਉਹ ਵੀਰ ਹੁਣ ਤੁਸੀਂ ਜਿਹੜਾ ਚਾਰਾ ਮਾਰ ਸਕਦੇ ਹੋ, ਖਰੀਦ ਸਕਦੇ ਹੋ, ਚਵਾਈ ਕਰਕੇ ਤਸੱਲੀ ਕਰਕੇ ਜਿਹੜਾ ਮਨ ਨੂੰ ਲੱਗਦਾ। ਛੇ ਪਸ਼ੂ ਆ, ਇੱਕ ਨਹੀਂ ਗਾ, ਦੋ ਨਹੀਂ ਗਾ, ਛੇ ਪਸ਼ੂ ਆ। ਜਿਹੜਾ ਵੀ ਦਿਲ ਨੂੰ ਲੱਗੂਗਾ, ਮੂੰਹ ਮੱਥੇ ਦੀ। ਕਈਆਂ ਵੀਰਾਂ ਨੂੰ ਸ਼ੌਕੀਨੀ ਜ਼ਿਆਦਾ ਚਾਹੀਦੀ ਆ, ਕਈਆਂ ਵੀਰਾਂ ਨੂੰ ਦੁੱਧ ਬਾਰਾਂ ਲੀਟਰ। ਇੱਕ ਵਾਰੀ ਜਿਹੜੀ ਮੱਝ ਦਿਖਾਤੀ ਆਪਾਂ ਤੁਹਾਨੂੰ, ਬਿਲਕੁਲ ਤਿਆਰ ਬਰ ਤਿਆਰ ਆ, ਇਹਦੇ ਕੋਲ ਦੁੱਧ, ਠੀਕ ਆ। ਤੀਜੇ ਨੰਬਰ 'ਤੇ ਦਿਖਾਈ ਸੀਗੀ। ਤੇ ਸੌਦਾ ਤੁਸੀਂ ਬਾਈ ਨਿਸ਼ਾਨ ਦੇ ਨਾਲ ਕਰ ਲਿਓ। ਨੰਬਰ ਆਪਾਂ ਲੈ ਲੈਂਦੇ ਹਾਂ ਵੀਰ ਤੋਂ। ਨਿਸ਼ਾਨ ਭਾਈ ਬੋਲਿਓ ਨੰਬਰ।
ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਨਿਸ਼ਾਨ ਸਿੰਘ, ਪਿੰਡ ਬਰਵਾਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਮੋੜ ਤੋਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਦੋਸਤੋ ਸਾਰੀ। ਚੀਮਾ ਪਿੰਡ ਇੱਕ ਬੰਨੇ ਬਿਲਕੁਲ ਨਾਲ ਆ, ਦੂਜੇ ਪਾਸੇ ਦੁੱਬਲੀ ਪਿੰਡ ਥੋੜ੍ਹੀ ਦੂਰੀ ਤੇ ਆ। ਘਰ ਵਿਜ਼ਿਟ ਕਰਕੇ ਤਸੱਲੀ ਆ ਜ਼ਰੂਰ ਕਰਕੇ ਜਿਹੜਾ ਦੋਸਤੋ ਤੁਸੀਂ ਸੌਦਾ ਸਾਈ ਬਿਆਨਾ ਕਰਕੇ ਜਿਹੜਾ ਆਪਦੀ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।